ਅੱਜ ਡੇਰਾ ਬਾਬਾ ਨਾਨਕ ਵਿਖੇ ਅਕਾਲੀ ਦਲ ਦੇ ਹਲਕਾ ਇੰਚਾਰਜ ਰਵੀਕਰਨ ਸਿੰਘ ਕਾਹਲੋਂ ਦੀ ਅਗਵਾਈ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਗੁਰਦਾਸਪੁਰ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਡੇਰਾ ਬਾਬਾ ਨਾਨਕ ਵਿਖੇ ਅਕਾਲੀ ਦਲ ਦੀ ਮੀਟਿੰਗ, ਜਿਸ ਨੇ ਰੈਲੀ ਦਾ ਰੂਪ ਧਾਰਨ ਕਰ ਲਿਆ, ਜਿਸ ਨੂੰ ਸਫਲ ਬਣਾਉਣ ਵਾਲੇ ਸਰਦਾਰ ਰਵੀ ਕਰਨ ਸਿੰਘ ਕਾਹਲੋਂ ਤੇ ਅਕਾਲੀ ਵਰਕਰਾਂ ਦਾ ਧੰਨਵਾਦ ਕੀਤਾ। ਡਾਕਟਰ ਚੀਮਾ ਨੇ ਕਿਹਾ ਕਿ ਜਿਹੜਾ ਵਰਕਰਾਂ ਦਾ ਉਤਸ਼ਾਹ ਇਹ ਦੱਸ ਰਿਹਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਤੇ ਪੰਥ ਵਾਸਤੇ ਇਕੱਠੇ ਚੋਣ ਲੜਨ ਦਾ ਵੱਡਾ ਫੈਸਲਾ ਲਿਆ, ਉਹਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਵਰਕਰ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਜਿਹੜੇ ਪੰਥਕ ਮੁੱਦੇ ਆ, ਉਹਨਾਂ ਨੂੰ ਲੈ ਕੇ ਇਕੱਲਾ ਚੋਣ ਲੜੇ। ਲੋਕਾਂ ਨੂੰ ਇਸ ਗੱਲ ਦੀ ਵੀ ਨਾਰਾਜ਼ਗੀ ਹੈ ਕਿ ਬੀਜੇਪੀ ਭਾਵੇਂ ਸਾਡੇ ਨਾਲ ਰਲ ਕੇ ਚੋਣ ਲੜਦੀ ਸੀ, ਪਰ ਭਾਜਪਾ ਲਗਾਤਾਰ ਕੋਈ ਨਾ ਕੋਈ ਫਿਲਮ ਸਟਾਰ ਪਿਛਲੇ 15 ਤੋਂ 20 ਸਾਲ ਤੋਂ ਚੋਣ ਮੈਦਾਨ 'ਚ ਉਤਾਰ ਰਹੀ ਸੀ, ਜਿਹਦੇ ਕਰਕੇ ਗੁਰਦਾਸਪੁਰ ਦਾ ਇਲਾਕਾ ਜਿਹੜਾ ਪਹਿਲਾਂ ਹੀ ਪਛੜਿਆ ਹੋਇਆ ਸੀ, ਉਹ ਹੋਰ ਪਿੱਛੇ ਰਹਿ ਗਿਆ, ਕਿਉਂਕਿ ਉਹ ਵੋਟਾਂ ਲੈ ਜਾਂਦੇ ਸੀ ਤੇ ਨਾ ਪਾਰਲੀਮੈਂਟ ਜਾਂਦੇ ਸੀ ਤੇ ਨਾ ਇੱਥੇ ਕਿਸੇ ਨਾਲ ਸੰਬੰਧ ਰੱਖਦੇ ਸੀ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇਲਾਕੇ ਨੂੰ ਸਹੂਲਤਾਂ ਦਿਵਾਉਣ ਤੇ ਉਹਨਾਂ ਦੀਆਂ ਮੁਸ਼ਕਲਾਂ ਸੰਸਦ ਤੱਕ ਪਹੁੰਚਾਉਣ ਲਈ ਚੋਣ ਲੜਨ ਦਾ ਫੈਸਲਾ ਲਿਆ, ਜਦੋਂ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਅੰਦਰ ਖਾਨੇ ਸਮਝੌਤੇ ਤਹਿਤ ਚੋਣ ਲੜ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ। ਰਵੀਕਰਨ ਸਿੰਘ ਕਾਹਲੋਂ ਨੇ ਡਾਕਟਰ ਚੀਮਾ ਨੂੰ ਵਿਸ਼ਵਾਸ ਦਿਵਾਇਆ ਕਿ ਗੁਰਦਾਸਪੁਰ ਦੀ ਸੀਟ ਲਈ ਡੇਰਾ ਬਾਬਾ ਨਾਨਕ ਤੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ।
ਤੁਸੀਂ ਦੇਖ ਰਹੇ ਡੀਪੀ ਨਿਊਜ਼, ਮੈਂ ਮੋਰੇ ਭੱਟੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ, ਇੱਕ ਮੀਟਿੰਗ ਅੱਜ ਭਰਵੀਂ ਜਿਹੜੀ ਆ ਅਕਾਲੀ ਦਲ ਦੀ ਜਿਹੜੀ ਡੇਰਾ ਬਾਬਾ ਨਾਨਕ ਚ ਹੋਈ ਆ। ਪਹੁੰਚੇ ਨੇ ਹਲਕਾ ਇੰਚਾਰਜ ਰਵੀ ਕਰਨ ਸਿੰਘ ਜੀ ਕਾਹਲੋਂ, ਉਹਨਾਂ ਦੇ ਨਾਲ ਦਲਜੀਤ ਸਿੰਘ ਜੀ ਚੀਮਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਦੀ ਮੀਟਿੰਗ ਬਾਰੇ ਜੀ।
ਔਰ ਮੈਂ ਹਲਕੇ ਦੇ ਇੰਚਾਰਜ ਸਰਦਾਰ ਰਵੀ ਕਰਨ ਸਿੰਘ ਕਾਹਲੋਂ ਸਾਹਿਬ ਤੇ ਸਾਰੀ ਸਾਡੀ ਡੇਰਾ ਬਾਬਾ ਨਾਨਕ ਦੀ ਟੀਮ ਦਾ ਧੰਨਵਾਦ ਕਰਦਾ ਕਿ ਇੱਕ ਰੈਲੀ ਜਿੱਡਾ ਇਕੱਠ ਜਿਹੜਾ ਉਹ ਵਰਕਰ ਮੀਟਿੰਗ ਦੇ ਵਿੱਚ ਅੱਜ ਹੋਇਆ। ਔਰ ਇਹ ਜਿਹੜਾ ਵਰਕਰਾਂ ਦਾ ਉਤਸ਼ਾਹ ਹੈ, ਇਹਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ, ਪੰਥ ਵਾਸਤੇ ਵੱਡਾ ਫੈਸਲਾ ਲਿਆ, ਉਹਦਾ ਬਹੁਤ ਵੱਡਾ ਰੋਲ, ਕਿਉਂਕਿ ਵਰਕਰ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਜਿਹੜੇ ਮੁੱਦੇ ਆ, ਪੰਥ ਦੇ ਜਿਹੜੇ ਮੁੱਦੇ ਆ, ਉਹਨਾਂ ਤੇ ਇਕੱਲਾ ਚੋਣ ਲੜੇ। ਔਰ ਇੱਥੇ ਲੋਕਾਂ ਦੇ ਵਿੱਚ ਇਸ ਗੱਲ ਦੀ ਵੀ ਨਾਰਾਜ਼ਗੀ ਹੈ ਕਿ ਬੀਜੇਪੀ ਭਾਵੇਂ ਸਾਡੇ ਨਾਲ ਅਲਾਇੰਸ ਸੀ, ਲਗਾਤਾਰ ਕੋਈ ਨਾ ਕੋਈ ਫਿਲਮ ਸਟਾਰ ਪਿਛਲੇ 15-20 ਸਾਲ ਤੋਂ ਚੋਣ ਮੈਦਾਨ 'ਚ ਉਤਾਰ ਰਹੀ ਸੀ, ਜਿਹਦੇ ਕਰਕੇ ਇਲਾਕਾ ਜਿਹੜਾ ਪਹਿਲਾਂ ਹੀ ਪਛੜਿਆ ਹੋਇਆ, ਇਹ ਹੋਰ ਪਿੱਛੇ ਰਹਿ ਗਿਆ, ਕਿਉਂਕਿ ਉਹ ਵੋਟਾਂ ਲੈ ਜਾਂਦੇ ਸੀ, ਨਾ ਪਾਰਲੀਮੈਂਟ ਜਾਂਦੇ ਸੀ ਤੇ ਨਾ ਇੱਥੇ ਕਿਸੇ ਨਾਲ ਸੰਬੰਧ ਰੱਖਦੇ ਸੀ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪ ਲੜਨ ਦਾ ਫੈਸਲਾ ਕੀਤਾ, ਉਹਦਾ ਵਰਕਰਾਂ 'ਚ ਬਹੁਤ ਵੱਡਾ ਚਾਅ ਹੈ।
ਦੂਜਾ, ਜਿਹੜੇ ਗੁਪਤ ਸਮਝੌਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਹੋ ਰਹੇ ਆ, ਉਹਦੇ ਤੋਂ ਵੀ ਪੰਜਾਬ ਦੀ ਜਨਤਾ ਜਿਹੜੀ ਹੈ ਸੁਚੇਤ ਹੈ ਕਿ ਦਿੱਲੀ ਦੇ ਵਿੱਚ ਤਾਂ ਇਕੱਠੀਆਂ ਸੀਟਾਂ ਵੰਡ ਕੇ ਲੜ ਰਹੇ ਆ, ਉੱਥੇ ਧਰਨੇ ਵੀ ਕੇਜਰੀਵਾਲ ਨੂੰ ਛਡਾਉਣ ਵਾਸਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਬਾਕੀ ਇਹਨਾਂ ਦੇ ਭਾਈਵਾਲ ਇਕੱਠੇ ਲੜਦੇ ਆ, ਤੇ ਪੰਜਾਬ 'ਚ ਆ ਕੇ ਲੋਕਾਂ ਦੇ ਰੋਹ ਤੋਂ ਬਚਣ ਵਾਸਤੇ ਇਹ ਢੋਂਗ ਕਰਦੇ ਆ ਕਿ ਅਸੀਂ ਵੱਖਰੇ ਵੱਖਰੇ, ਜਦੋਂ ਕਿ ਅੰਦਰੋਂ ਸਾਰੇ ਇਹ ਇਕੱਠੇ। ਤੇ ਜਨਤਾ ਹੁਣ ਕਾਂਗਰਸ ਤੋਂ ਵੀ ਜੋ ਉਹਨਾਂ ਦਾ 5 ਸਾਲ ਦਾ ਉਹਨਾਂ ਨੇ ਪੰਜਾਬ ਦੇ ਨਾਲ ਵਿਸ਼ਵਾਸਘਾਤ ਕੀਤਾ, ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਮੁਕਰੇ, ਜਨਤਾ ਉਹਨਾਂ ਤੋਂ ਵੀ ਦੁਖੀ ਆ। ਜਨਤਾ 2 ਸਾਲ ਦੇ ਭਗਵੰਤ ਮਾਨ ਦੇ ਜਿਹੜੀ ਟੋਟਲ ਇਸ ਵੇਲੇ ਪੰਜਾਬ ਦੇ ਵਿੱਚ ਲਾਲੈਸਨੈਸ ਹੈ, ਲੁੱਟਾਂ ਖੋਹਾਂ ਡਾਕੇ, ਸਾਰਾ ਕੰਮ ਬੰਦ ਪਿਆ, ਇਸ਼ਤਿਹਾਰਾਂ ਤੇ ਪੈਸਾ ਉਜਾੜਿਆ ਜਾ ਰਿਹਾ, ਜਿਹੜੇ ਇਹਨਾਂ ਚੀਜ਼ਾਂ ਤੋਂ ਜਨਤਾ ਦੁਖੀ ਆ ਔਰ ਇਹਨਾਂ ਸਾਰੀਆਂ ਪਾਰਟੀਆਂ ਨੂੰ ਲੋਕੀ ਐਤਕੀ ਪਾਰਲੀਮੈਂਟ ਦੇ ਵਿੱਚ ਸਬਕ ਸਿਖਾਉਣ।
ਚੀਮਾ ਸਾਹਿਬ, ਲੋਕ ਸਭਾ ਦੇ ਹਲਕੇ ਆੜੀ ਚੋਣਾਂ ਹੋ ਰਹੀਆਂ ਨੇ, ਇਹਨਾਂ ਦੇ ਸਬੰਧ ਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਸਾਡਾ ਤਾਂ ਬੜਾ ਸਪਸ਼ਟ ਸਟੈਂਡ ਹੈ ਕਿ ਇਹ ਹਲਕੇ ਜਿਹੜਾ ਪੰਜਾਬ ਹੈ, ਪਹਿਲੀ ਗੱਲ ਤਾਂ ਅੱਗੇ ਵਧਣਾ ਚਾਹੀਦਾ, ਔਰ ਜਿਹੜੀ ਬੇਇਨਸਾਫੀ ਹੈ ਪੰਜਾਬ ਦੇ ਖਿਲਾਫ ਕੇਂਦਰ ਵੱਲੋਂ ਜਿਹੜੇ ਸੂਬਿਆਂ ਦੇ ਅਧਿਕਾਰਾਂ ਦੇ ਖੇਤਰ ਜਿਹੜੇ ਹੈਗੇ ਉਹਨਾਂ ਤੇ ਕਬਜ਼ਾ ਕਰਕੇ ਕੀਤੀ ਜਾ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇੱਕ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਰਿਹਾ ਹੋਣੇ ਚਾਹੀਦੇ ਆ। ਕਿਸਾਨੀ ਦਾ ਜਿਹੜਾ ਵੱਡਾ ਮਸਲਾ ਉਹਦਾ ਹੱਲ ਨਿਕਲਣਾ ਚਾਹੀਦਾ। ਜਿਹੜਾ ਵਾਹਗਾ ਬਾਰਡਰ ਤੋਂ ਵਪਾਰ ਖੁੱਲ੍ਹਣਾ ਚਾਹੀਦਾ ਤਾਂ ਜੋ ਪੰਜਾਬ ਦੀ ਆਰਥਿਕਤਾ ਇੰਪਰੂਵ ਕਰੇ। ਜਿਹੜਾ ਸ਼੍ਰੀ ਕਰਤਾਰਪੁਰ ਕੋਰੀਡੋਰ ਹੈ, ਇੱਥੇ ਪਾਸਪੋਰਟ ਦਾ ਸ਼ਰਤ ਖਤਮ ਕਰਕੇ ਪਰਮਿਟ ਸਿਸਟਮ ਲਾਉਣਾ ਚਾਹੀਦਾ। ਕੰਢੀ ਏਰੀਆ ਦੀ ਡਿਵੈਲਪਮੈਂਟ ਵਾਸਤੇ ਨੈਸ਼ਨਲ ਲੈਵਲ ਤੇ ਕੰਢੀ ਏਰੀਆ ਡਿਵੈਲਪਮੈਂਟ ਬੋਰਡ ਬਣੇ। ਬਾਰਡਰ ਏਰੀਆ ਦੀ ਡਿਵੈਲਪਮੈਂਟ ਵਾਸਤੇ border area development board national level ਤੇ ਬਣੇ। ਜਿਹੜੇ ਕਿਸਾਨਾਂ ਦੀ ਕੰਡਿਆਲੀ ਤਾਰ ਤੋਂ ਪਾਰ ਜ਼ਮੀਨ ਹੈ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਨਾਂ ਨੂੰ ਆਪਣੀ ਫਸਲ ਵਾਹੁਣ ਵਾਸਤੇ ਪੂਰਾ ਸਮਾਂ ਮਿਲੇ। ਇਹ ਸਾਰੇ ਕੁੱਲ ਮਿਲਾ ਕੇ ਜਿਹੜੇ ਇਸ਼ੂ ਲੈ ਕੇ ਅਕਾਲੀ ਦਲ ਅੱਗੇ ਵਧੇ।
ਚੀਮਾ ਸਾਹਿਬ, ਤੁਹਾਡਾ ਆਪਣਾ ਜਿਹੜਾ ਪਿਛੋਕੜ ਗੁਰਦਾਸਪੁਰ ਦੇ ਨਾਲ ਆ, ਤੇ ਪਰ ਫਿਰ ਵੀ ਤੁਸੀਂ ਅਨੰਦਪੁਰ ਸਾਹਿਬ ਕਾਫੀ ਮਤਲਬ ਸੇਵਾ ਕੀਤੀ ਹੈ, ਤੇ ਕੀ ਪਾਰਟੀ ਨੇ ਪੈਰਾਸੂਟ ਰਾਹੀਂ ਆਪਾਂ ਨੂੰ ਉਤਾਰਿਆ?
ਦੇਖੋ, ਮੇਰਾ ਜਨਮ ਮਾੜੀ ਬੱਚਿਆਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਹੋਇਆ ਸੀ। 10 ਸਾਲ ਮੈਂ ਪਿੰਡ ਦੇ ਸਕੂਲ ਤੋਂ ਪੜ੍ਹਿਆ। ਫਿਰ MBBS ਕਰਨ ਤੋਂ ਬਾਅਦ ਰਾਜਨੀਤੀ ਵੀ ਇੱਥੇ ਹੀ ਸ਼ੁਰੂ ਕੀਤੀ ਸੀ। ਪਹਿਲੇ 7-8 ਸਾਲ ਇਸੇ ਜ਼ਿਲ੍ਹੇ ਦੇ ਵਿੱਚ ਹੀ ਮੈਂ ਦਿਨ ਰਾਤ ਸਾਰੇ, ਇਸ ਕਰਕੇ ਮੇਰੇ ਵਾਸਤੇ ਕੋਈ ਗੁਰਦਾਸਪੁਰ ਨਵਾਂ ਨਹੀਂ ਹੈ। ਫੌਜੀਆਂ ਵਾਂਗੂ ਪਾਰਟੀ ਨੇ ਡਿਊਟੀ ਪਾਰਟੀ ਹੈੱਡ ਆਫਿਸ ਲਾਤੀ ਤੇ ਅਨੰਦਪੁਰ ਸਾਹਿਬ ਲਾਤੀ ਤੇ ਉੱਥੇ ਸੇਵਾ ਕੀਤੀ। ਸਾਡੇ ਸਾਰੇ ਸਾਥੀਆਂ ਨੇ ਹੁਕਮ ਕੀਤਾ ਕਿ ਇਹਨੂੰ ਵਾਪਸ ਇੱਥੇ ਭੇਜਿਆ ਜਾਵੇ ਤੇ ਹੁਕਮ ਹੋ ਗਿਆ, ਇੱਥੇ ਆ ਗਏ।
ਚੀਮਾ ਸਾਹਿਬ, ਜ਼ਿਆਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਦੇਖੋ, ਇਸ ਵੇਲੇ ਤੇ ਲੋਕੀ ਤਿੰਨਾਂ ਹੀ ਪਾਰਟੀਆਂ ਤੋਂ ਅੱਕੇ ਹੋਏ, ਇਸ ਕਰਕੇ ਅਸੀਂ ਤਾਂ ਤਿੰਨਾਂ ਤੋਂ ਹਿਸਾਬ ਕਿਤਾਬ ਮੰਗਣਾ। ਰਿਜ਼ਲਟ ਤੁਹਾਡੇ ਸਾਹਮਣੇ ਆਏ ਨਾ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਮੇਰੇ ਸਵਰਗਵਾਸੀ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਦੇ ਬਹੁਤ ਕਰੀਬੀ ਸਾਥੀ ਰਹੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਪਹਿਲੇ ਦਿਨ ਆਏ ਨੇ। ਅੱਜ ਵਰਕਰ ਸਾਥੀ ਜਿਹੜੇ ਮੇਰੇ ਪਿਤਾ ਜੀ ਦੇ ਪੁਰਾਣੇ ਸਾਥੀ ਸਾਰੇ, ਉਹਨਾਂ ਦੇ ਨਾਲ ਸਾਰੇ ਅਸੀਂ ਮਿਲ ਕੇ ਇੱਕ ਮਿਲਣੀ ਕਹਿ ਲਓ ਕਿ ਇੱਕ ਜਾਣ ਪਛਾਣ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਸੀ, ਪਰ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ, ਜਿਹੜੀ ਮੀਟਿੰਗ ਸੀ ਉਹ ਇੱਕ ਰੈਲੀ ਦਾ ਰੂਪ ਧਾਰ ਕੇ ਗਈ। ਮੈਂ ਸਾਰੇ ਆਏ ਜਿਹੜੇ ਸੱਜਣ ਸੀ ਉਹਨਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਕਿਉਂਕਿ ਡੇਰਾ ਬਾਬਾ ਨਾਨਕ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇੱਥੋਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਅਸ਼ੀਰਵਾਦ ਮਿਲਦਾ ਰਿਹਾ। ਬੜੀਆਂ ਮੱਲਾਂ ਮਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਤੇ ਬੜੇ ਚਿਰ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਮਿਲ ਰਿਹਾ ਕਿ ਉਹ ਪਹਿਲੀ ਵਾਰ, ਮੇਰੇ ਖਿਆਲ ਇੱਕ ਵਾਰੀ ਪਹਿਲੋਂ ਸਰਦਾਰ ਜਗਦੀਸ਼ ਸਿੰਘ ਜੀ ਵਾਲੀਆ ਨੇ ਇਲੈਕਸ਼ਨ ਲੜੀ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਦੀ, ਤੇ ਅੱਜ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਿਹੜੇ ਨੇ ਉਹਨਾਂ ਨੂੰ ਪਾਰਟੀ ਨੇ ਥਾਪੜਾ ਦੇ ਕੇ ਸਾਡੇ ਕੋਲ ਭੇਜਿਆ। ਤੇ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਸਾਡਾ ਭਾਵੇਂ ਇੰਨੀ ਉਦੋਂ ਹਨੇਰੀ ਸੀ ਬਦਲਾਅ ਦੀ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਵੋਟਾਂ ਤੇ ਹਲਕਾ ਡੇਰਾ ਬਾਬਾ ਨਾਨਕ ਹਾਰਿਆ ਸੀ, ਪਰ ਹੁਣ ਗੁਰੂ ਸਾਹਿਬ ਦੀ ਕਿਰਪਾ ਵਾ, ਲੋਕਾਂ ਦਾ ਉਹ ਸਰਕਾਰ ਤੋਂ ਮੋਹ ਭੰਗ ਹੋ ਗਿਆ। ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਗਰੰਟੀਆਂ ਕੀਤੀਆਂ ਸੀ, ਕਿਸੇ ਤੇ ਪੂਰੇ ਨਹੀਂ ਉਤਰੇ। ਤੇ ਹੁਣ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਆ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਥੇ ਜਿੱਤ ਦਾ ਝੰਡਾ ਗੱਡ ਕੇ ਤੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਨੂੰ ਲੋਕ ਸਭਾ ਦੇ ਵਿੱਚ ਆਪਣਾ ਨੁਮਾਇੰਦਾ ਬਣਾ ਕੇ ਅਸੀਂ ਭੇਜਣਾ। ਤੇ ਨਾਲ ਹੀ ਜਿਹੜੇ ਸਾਡਾ ਇਹ ਪਛੜਾ ਲੋਕ ਸਭਾ ਹਲਕਾ ਵਾ, ਕਿਉਂਕਿ ਪਹਿਲੋਂ ਜਿਹੜੇ ਐਮਪੀ ਬਣਦੇ ਰਹੇ ਨੇ ਜਾਂ ਸਾਡੇ ਮਰਹੂਮ ਵਿਨੋਦ ਖੰਨਾ ਜੀ, ਉਹਨਾਂ ਨੇ ਤਾਂ ਥੋੜਾ ਬਹੁਤਾ ਕੰਮ ਕੀਤਾ ਸੀ, ਪਰ ਜਿਹੜੇ ਆ ਨਵੇਂ ਬਣੇ ਸੀ ਇਹਨਾਂ ਤੇ ਬਿਲਕੁਲ ਕਿਸੇ ਨੂੰ ਮੇਰਾ ਖਿਆਲ ਕਿ ਇੱਕ ਵਾਰੀ ਆਏ, ਦੂਜੀ ਵਾਰੀ ਆਏ ਨਹੀਂ। ਡਾਕਟਰ ਸਾਹਿਬ ਇੱਥੋਂ ਦੇ ਜੰਮ ਪਲ ਨੇ, ਉਹਨਾਂ ਨੂੰ ਸਾਰੀਆਂ ਸਮੱਸਿਆਵਾਂ ਦਾ ਪਤਾ ਵਾ ਤੇ ਸਾਨੂੰ ਮਾਣ ਹੈ ਕਿ ਸਾਡੀ ਗੱਲ ਜਾ ਕੇ ਦਿੱਲੀ ਕਰਨਗੇ ਤੇ ਸਾਡੇ ਜਿਹੜੇ ਲਟਕਦੇ ਮਸਲੇ ਨੇ ਜਿੰਨੇ ਵੀ ਆ ਉਹਨਾਂ ਨੂੰ ਹੱਲ ਕਰਾ ਕੇ ਤੇ ਸਾਡੇ ਜਿਹੜੇ ਆ ਸਾਡਾ ਜੀਵਨ ਪੱਧਰ ਆ ਉਹਨੂੰ ਇੱਕ ਵਧੀਆ ਖੁਸ਼ਹਾਲ ਬਣਾਉਣਗੇ, ਕਿਉਂਕਿ ਡਾਕਟਰ ਸਾਹਿਬ ਦੇ ਵਿੱਚ ਇੱਕ ਕਾਬਲੀਅਤ ਆ ਕਿ ਉਹ ਹਰ ਗੱਲ ਮੁੱਦੇ ਤੇ ਕਰਦੇ ਨੇ ਤੇ ਮੁੱਦਿਆਂ ਦੇ ਨਾਲ ਤੇ ਤੱਥਾਂ ਦੇ ਨਾਲ ਗੱਲ ਕਰਕੇ ਅਗਲੇ ਨੂੰ ਕਾਇਲ ਕਰਦੇ ਨੇ। ਤੇ ਸਾਨੂੰ ਮਾਣ ਹੈ ਕਿ ਇਹ ਜਾ ਕੇ ਸਾਡਾ ਜਿਹੜਾ ਵਾ ਲੋਕ ਸਭਾ ਗੁਰਦਾਸਪੁਰ ਦਾ ਮੁੱਦਾ ਵਾ ਤਗੜੇ ਹੋ ਕੇ ਚੁੱਕਣਗੇ ਤੇ ਅਸੀਂ ਇਹਨਾਂ ਨੂੰ ਜਿਤਾ ਕੇ ਇੱਥੋਂ ਭੇਜਾਂਗੇ। ਇਹੋ ਹੀ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ।
ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ, ਸਰਦਾਰ ਰਵੀ ਸਿੰਘ ਕਾਹਲੋਂ ਦੇ ਅਗਵਾਈ।
ਘੁੰਮਣ ਸਾਹਿਬ, ਵੈਰੋਕੇ ਸਾਹਿਬ, ਬੀਬੀ ਜੀ, ਬੇਦੀ ਸਾਹਿਬ, ਸਾਰੇ ਹੀ ਦਰਜਾ ਦਰਜਾ ਸਰਪੰਚ, ਢਿੱਲੋਂ ਸਾਹਿਬ, ਬਹੁਤ ਹੀ ਸੀਨੀਅਰ ਲੀਡਰ, ਪਾਰਟੀ ਦੇ ਸਕੱਤਰ ਸਾਹਿਬ, ਕੋਰ ਕਮੇਟੀ ਦੇ ਮੈਂਬਰ ਲਈ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਭਰਾਵੋ, ਅੱਜ ਸ਼੍ਰੋਮਣੀ ਅਕਾਲੀ ਦਲ ਨੇ ਡਾਕਟਰ ਸਾਹਿਬ ਨੂੰ ਟਿਕਟ ਦੇ ਕੇ ਹੱਕ ਵਿੱਚ ਗੱਲ ਕਰੀਏ, ਜੇ ਜਵਾਨੀ ਦੇ ਹੱਕ ਵਿੱਚ ਗੱਲ ਕਰੀਏ, ਵਪਾਰੀ ਦੇ ਹੱਕ ਵਿੱਚ ਗੱਲ ਕਰੀਏ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਦਲਿਤ ਭਾਈਚਾਰਾ, ਮਸੀਹ ਭਾਈਚਾਰਾ, ਕਿਸੇ ਦੇ ਹੱਕ ਵਿੱਚ ਵੀ ਗੱਲ ਕਰੀਏ ਤੇ ਸ਼੍ਰੋਮਣੀ ਲਈ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਭਰਾਵੋ, ਅੱਜ ਸ਼੍ਰੋਮਣੀ